ਦੇਨ ਦੁਨੀਆ ਦੇ ਬਾਲੀ ਤਾਕਤ ਚਬਰ ਦੇ ਛਤਰ ਦੇ ਮਾਲਕ ਤੁਹਾਨੂੰ ਤੁਹਾਨੂੰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਣਾ ਵਿੱਚ ਸਾਰੇ ਧਰਮਾਂ ਦੇ ਮੁਖੀ ਅਤੇ ਇਸ ਮੂਹ ਸੰਗਤਾਂ ਮੌਜੂਦ ਆ ਸਾਰਿਆਂ ਨੂੰ ਪਿਆਰ ਦੇ ਨਾਲ ਫਤਿਹ ਅਰਚ ਕਰਨਾਗਾ ਬੜੀ ਬੁਲੰਦ ਆਵਾਜ਼ ਦੇ ਨਾਲ ਫਤਿਹ ਦਾ ਜਵਾਬ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਸਰਕਾਰ ਨੂੰ ਗੁਰੂ ਮਹਾਰਾਜ ਜੀ ਨੇ ਬਹੁਤ ਚੰਗਾ ਸ਼੍ਰੇਸ਼ਟ ਉਦਮ ਪ੍ਰਸਾਰਤ ਪ੍ਰਦਾਨ ਕੀਤਾ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸਿੱਤੇ ਪਾਤਸ਼ਾਹ ਜੀ ਦਾ 350ਵਾਂ 50ਵਾਂ ਛੇਤੀ ਪੁਰਬ ਵੱਡੇ ਪੈਮਾਨੇ ਉੱਤੇ ਮਨਾਉਣ ਵਾਸਤੇ ਉਹਨਾਂ ਨੇ ਯਤਨ ਕੀਤੇ ਆ ਔਰ ਉਸੇ ਘੜੀ ਦੇ ਵਿੱਚ ਅੱਜ ਦਾ ਇਹ ਸਰਬ ਧਰਮ ਸਭਿਆਲਨ ਜਿਹੜਾ ਆ ਉਸ ਦੇ ਆਗੂਆਂ ਪਾਸੋਂ ਆਪ ਦੀ ਸਾਥਕਰਾਂ ਨੇ ਜੋ ਕੁਰਬਾਨੀ ਦਿੱਤੀ ਆ ਪਰ ਹਿਤ ਕਾਤਰ ਉਸ ਦੇ ਪ੍ਰਸਾਹ ਸਰਵਣ ਕਰ ਰਏ ਸੋ ਇਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਘਰ ਹੀ ਐਸਾ ਹੈ ਨਵੇਂ ਪਾਤਸ਼ਾਹ ਜੀ ਨੇ ਆਪ ਇੱਕ ਸਹਦ ਦਿੱਤਾ ਕਿਆ ਸੰਸਾਰ ਦੇ ਲੋਕੋ ਭੈ ਕਾਹੂ ਕੋ ਦੇਤ ਨਾ ਨਾ ਭੈ ਮਾਨਤ ਆਨ ਕੋ ਨਾਨਕ ਸੁंदरे ਮਨਾ ਗਿਆਨੀ ਤਾਹੇ ਬਖਾਨ ਨਾ ਕਿਸੇ ਨੂੰ ਭਾ ਦਿਓ ਨਾ ਕਿਸੇ ਤੋਂ ਭੈ ਖਾਓ ਔਰ ਸੁਤੰਤਰਤਾ ਵਿੱਚ ਆਪ ਜੀਵਨ ਜੀਵੋ ਦੂਜਿਆਂ ਨੂੰ ਸੁਤੰਤਰਤਾ ਦੇ ਨਾਲ ਆਪਣਾ ਜੀਵਨ ਦੇਣ ਜੀਵਣਾ ਜਿਉਣ ਦਾ ਅਤਿ ਕਹਾਰ ਖੋਣ ਤੋਂ ਸਤਗੁਰਾਂ ਨੇ ਵਰਜਣਾ ਕੀਤਾ ਔਰ ਗੁਰੂ ਨਾਨਕ ਪਾਤਸ਼ਾਹ ਜਿਨੇ ਹੀ ਉਸ ਸਮੇਂ ਦੀਆਂ ਸਰਕਾਰਾਂ ਨੂੰ ਬਾਬਰ ਨੂੰ ਜਾਬਰ ਕਾ ਕੇ ਸੰਬੋਧਨ ਕੀਤਾ ਪਾਪ ਕੀ ਜੰਜਲਾ ਕਾਪ ਲੋਤਾ ਆ ਜੋੜੀ ਮੰਗੇ ਦਾਨ ਬੇ ਲਾਲੋ ਇਹ ਕੇਵਲ ਤੇ ਕੇਵਲ ਨਿਰੰਕਾਰੀ ਜੋਤ ਗੁਰੂ ਨਾਨਕ ਪਾਤਸ਼ਾਹ ਜੀ ਹੀ ਮੌਕੇ ਦੇ ਹਾਕਮ ਨੂੰ ਕਹਿ ਸਕਦੇ ਸਨ ਨਿਰਅਕਿਆ ਨਹੀਂ ਸਾਰਿਆਂ ਦੀ ਆਪ ਕੈਦ ਵਿੱਚ ਪਾ ਕੇ ਬੰਦ ਖਲਾਸੀ ਕਰਾਈ ਸਾਰੇ ਗੁਰੂ ਸਾਹਿਬਾਨ ਨੇ ਆਪਣੇ ਆਪਣੇ ਸਮੇਂ ਦੇ ਨਾਲ ਸਾਰਿਆਂ ਨੂੰ ਇੱਕ ਪਿਤਾ ਇੱਕ ਸਕੇ ਹਮਾਰਕ ਤੂੰ ਮੇਰਾ ਗੁਰਹਾਈ ਦਾ ਉਪਦੇਸ਼ ਦਿੱਤਾ ਉਹ ਨਾਲ ਇਹ ਵੀ ਕਹਿਣਾ ਕੀਤਾ ਅੱਬਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ ਇੱਕ ਨੂਰ ਤੇ ਸਭ जग ਉਪਜਿਆ ਕੌਣ ਭਲੇ ਕੋ ਮੰਦੇ ਲੋਗਾ ਪਰਮਨਾਪੂਰ ਲੋ ਭਾਈ ਪ੍ਰਮਾਤਮਾ ਨੂੰ ਕਿੱਥੇ ਲੱਭਦੇ ਫਿਰਦੇ ਹੋ ਜੰਗਲਾਂ ਵਿੱਚ ਜਾਂ ਹੋਰ ਕਿਤੇ ਇਹ ਪ੍ਰਮਾਤਮਾ ਤਾਂ ਖਾਲਕ ਖਲਕ ਖਲਕ ਮੈਂ ਖਾਲਕ ਪੂਰ ਰਿਓ ਸਰਬ ਠਾਈ ਔਰ ਸਮਾਂ ਆਉਂਦਾ ਗਿਆ ਗੁਰਦੇਵ ਬਹਾਦਰ ਸਾਹਿਬ ਸਤੇ ਪਾਦਸ਼ਾਹ ਜੀ ਦਾ ਸਮਾਂ ਆਇਆ ਔਰ ਔਰੰਗਜ਼ੇ ਜੋ ਸਾਰੇ ਹਿੰਦੁਸਤਾਨ ਦਾ ਬਾਦਸ਼ਾਹ ਸੀ ਉਸਨੇ ਇੱਕ ਐਲਾਨ ਕਰ ਦਿੱਤਾ ਕਿ ਮੈਂ ਸਾਰੇ ਹਿੰਦੁਸਤਾਨ ਨੂੰ ਦਾਰਲ ਇਸਲਾਮ ਦੇ ਵਿੱਚ ਬਦਲਣਾ ਸਾਰਿਆਂ ਨੂੰ ਮੁਸਲਮਾਨ ਬਣਾ ਦੇਣਾ ਲਾਰਜ ਦਿੱਤੇ ਇੱਥੋਂ ਤੱਕ ਇਤਿਹਾਸ ਹੁੰਦਾ ਸ਼ੇਰ ਅਫਗਾਨ ਖਾਨ ਕਸ਼ਮੀਰ ਦਾ ਹਾਲਤ ਔਰ ਜੋ ਕਸ਼ਮੀਰ ਸੀ ਸਾਰਿਆਂ ਨਾਲੋਂ ਪੜੇ ਲਿਖੇ ਪੰਡਤ ਵਿਦਵਾਨ ਉੱਥੇ ਰਹਿੰਦੇ ਸਨ ਆ ਸਭਾ ਸਭਾਣ ਮਾਣਾ ਜੰਜੂ ਲਾ ਕੇ ਉਹ ਰੋਟੀ ਖਾਂਦਾ ਸੀ ਜਦੋਂ ਕੋਈ ਚਾਰਾ ਨਹੀਂ ਚੱਲਿਆ ਔਰ ਮੁਖੀ ਬ੍ਰਾਹਮਣਾ ਨੇ ਮੌਲਤ ਮੰਗਣਾ ਕੀਤੀ ਕਿ ਸਾਨੂੰ ਕੁਝ ਸਮੇਂ ਦਾ ਅਰਸਾ ਦਿਓ ਅਸੀਂ ਤੁਹਾਨੂੰ ਆਪਣਾ ਫੈਸਲਾ ਦੇਵਾਗੇ ਔਰ ਉਥੋਂ ਕਿਰਪਾ ਰਾਮ ਦੀ ਅਗਵਾਈ 베 ਚੱਲ ਕੇ 500 ਬ੍ਰਾਹਮਣਾ ਦਾ ਬਬ ਜਿਹੜਾ ਹੈ ਉਹ ਇਸੇ ਅਸਥਾਨ ਗੁਰੂ ਤੇਗ ਬਹਾਦਰ ਸਾਹਿਬ ਸਤੇ ਪਾਤਸ਼ਾਹ ਜੀ ਦੀ ਵਸਾਈ ਹੋਈ ਨਗਰੀ ਦੇ ਵਿੱਚ ਸਾਬਾ ਦੇ ਚਲਣਾ ਵਿੱਚ ਹਾਜ਼ਰ ਹੋਇਆ ਤੇ ਆ ਕੇ ਪੁਕਾਰ ਕੀ ਕਰਨਾ ਕੀਤੀ ਮਹਾਰਾਜ ਬਾਏ ਅ ਸਾਡੀ ਪਕੜੀਆ ਗੁਰੂ ਹਰਗੋਬਿੰਦ ਕੇ ਨੰਦ ਹੈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਤੇ ਪਾਤਸ਼ਾਹ ਜੀ ਦੇ ਸਭ ਜਾਦੇ ਸਾਡੀ ਬਾਹ ਫੜਨਾ ਕੀਤੀ ਔਰ ਨਵੇਂ ਪਾਤਸ਼ਾਹ ਜੀ ਨੇ ਆਪ ਖੁਦ ਪਿਤਾ ਨੂੰ ਕਹਿਣਾ ਕੀਤਾ ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ ਸੀ ਕਿ ਇਸ ਵੇਲੇ Hindu ਧਰਮ ਬਤਾ ਬਸ ਸਕਦਾ ਹੈ ਜੇ ਕੋ ਸਤਪੁਰਖ ਮਹਾਬਲੀ ਯੋਧਾ ਆਪਣੀ ਕੁਰਬਾਨੀ ਦੇਵੇ ਔਰ 9 ਸਾਲ ਦੇ ਬਾਲ ਗੋਬਿੰਦ ਰਾਏ ਨੇ ਕਹਿਣਾ ਕੀਤਾ ਪਿਤਾ ਜੀ ਤੁਹਾਡੇ ਨਾਲੋਂ ਹੋਰ ਕਿਹੜਾ ਯੋਧਾ ਔਰ ਜਪੀ ਤਪੀ ਹੋ ਸਕਦਾ ਔਰ ਗੁਰੂ ਮਹਾਰਾਜ ਨੇ ਕਿਹਾ ਤੂੰ ਜਤੀਮ ਹੋ ਜਾਵੇਂਗਾ ਗੋਬਿੰਦ ਰਾਏ ਤੇ 사ਤਗੁਰੂ ਕਹਣ ਕਿ ਉਹ ਗੋਵਿੰਦ ਰਾਜ ਜੀ ਕਹ ਲਿਖੇ ਮੈਂ ਯਤਿਮ ਹੋ ਜਾਵਾਂਗਾ ਕੋਈ ਗੱਲ ਨਹੀਂ ਪਰ ਲੱਖਾਂ ਯਤਿਮ ਹੋਣ ਤੋਂ ਬਚ ਜਾਣਗੇ ਔਰ ਐਸੇ ਕੜੀ ਵਿੱਚ ਗੁਰਦੇਵ 사ਤਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਹਿ ਦਿੱਤਾ ਕਿ ਆ ਬਾਹ ਜਨਾ ਦੀ ਪਕੜੀ ਐ ਸਿਰ ਦੀ ਜੇ ਬਾਹ ਨਾ ਛੋੜੀ ਆ ਉਹਨਾਂ ਨੂੰ ਜਾ ਕੇ ਕਹਿ ਦਿਓ ਰੰਗਜੀਤ ਨੂੰ ਜੇਤੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸਾਡੇ ਗੁਰੂ ਹਨ ਇਸਲਾਮ ਵਿੱਚ ਲੈ ਆਵੇਂ ਅਸੀਂ ਬਿਨਾਂ ਸ਼ਰਤੋਂ ਤੁਹਾਡੇ ਦੀਨ-ਏ-ਸਲਾਮ ਨੂੰ ਕਬੂਲ ਲਵਾ ਗਏ ਫਿਰ ਆਪਾਂ ਸਾਰਿਆਂ ਨੂੰ ਪਤਾ ਸਤਕਾਰ ਨੂੰ ਖੌਫਨਾਕ ਕਰਨ ਵਾਸਤੇ ਭਾਈ ਬਤੀ ਦਾਸ ਜੀ ਨੂੰ ਆਰੇ ਨਾਲ ਛੀੜਿਆ ਗਿਆ ਔਰ ਭਾਈ ਸਤੀ ਦਾਸ ਜੀ ਨੂੰ ਰੂਹ ਵਿੱਚ ਵਲੇਟ ਕੇ ਪੜਥਾ ਕਰ ਦਿੱਤਾ ਗਿਆ ਭਾਈ दयाल ਦਾਸ ਜੀ ਨੂੰ ਦੇਖ ਵਿੱਚ ਉਹ ਵਾਲ ਕੇ ਸ਼ਹੀਦ ਕਰਤਾ ਗਿਆ ਤਾਂ ਜੋ ਗੁਰੂ ਤੇਗ ਬਹਾਦਰ ਸਾਹਿਬ ਆਪਣੇ ਇਸ ਕੀਤੇ ਹੋਏ ਕੌਲ ਕਰਾਰ ਤੋਂ ਪਿੱਛੇ हट ਜਾ ਪਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਡੋਲਤਾ ਵਿੱਚ ਰਹਿ ਕੇ ਕਰ ਦਿੱਤਾ ਕਿ ਨਾਟਕ ਚੇਟ ਕੀ ਕੋ ਕਾਜਾ ਪ੍ਰਭ ਲੋਕਨ ਕਾ ਆਵਤ ਲੈ ਜਾ ਲਾਜਾ ਨਾ ਮੈਂ ਕਰਾਮਾ ਦਿਖਾਉਣੀ ਐ ਨਾ ਮੈਂ ਧਰਮ ਤਬਦੀਲ ਆਪਣਾ ਕਰਨਾ ਨਾ ਕਿਸੇ ਦਾ ਕਰਮ ਦੇਣਾ ਸ੍ਰੀ ਅਰਜਨ ਜੀ ਜਿਹੜਾ ਇਹਨਾਂ ਦੀ ਖਾਤਰ ਮੈਂ ਵਾਰ ਦੇਣਾ ਔਰ ਕਲਗੀਧਰ ਪਾਤਸ਼ਾਹ ਜੀ ਨੇ ਇਹਨਾਂ ਸ਼ਬਦਾਂ ਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਨੂੰ ਮੂਰਤੀਮਾਨ ਕੀਤਾ ਕਿਸ ਵਾਸਤੇ ਸ਼ਹਾਦਤ ਦੇਣਾ ਕੀਤੀ ਆ ਤਿਲਕ ਜੰਜੂ ਰਾਖਾ ਪ੍ਰਭਤਾ ਕਾ ਕਿਨੋ ਵੱਡੋ ਕਲੂ ਮੈ ਸਾਕਾ ਸਾਧਨ 헤ਦ ਇਤੀ ਜਾਣਕਾਰੀ ਸੀਸ ਦਿਆ ਪਰ ਸੀਨਾ ਉਚੜੀ ਠੀਕਰ ਫੋਰ ਦ ਲੀਸਰ ਪ੍ਰਪੁਰਕਿਆ ਭਿਆਨ ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਨੋਂ ਆਨ ਜਦੋਂ ਆਪਾ ਸੋ ਸਾਰੇ ਇਤਿਹਾਸ ਦੁਨੀਆ ਦੇ ਤੋਂ ਪੜ੍ਹਦੇ ਆ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਜੋ ਕੁਰਬਾਨੀ ਹੈ ਉਹਦੀ ਮਿਸਾਲ ਕਿਸੇ ਵੀ ਧਰਮ ਕਿਸੇ ਵੀ ਇਤਿਹਾਸ ਨੇ ਵਿੱਚ ਨਹੀਂ ਮਿਲਦੀ ਆਪਾਂ ਸਾਰੇ ਗੁਰਦੇਵ ਜੀ ਦੇ ਉਸ ਮਹਾਨ ਸ਼ਹਾਦਤ ਨੂੰ ਨਮਨ ਕਰਨ ਵਾਸਤੇ ਨਤਮਸਤਕ ਹੋਣ ਵਾਸਤੇ ਆਏ ਹੋ ਧੰਤਾ ਦੇ ਯੋਗ ਹੋ ਰੋਂਗ ਰੋਂਗ ਕਰਕੇ ਵੀ ਆਪਾਂ ਸਤਿਗੁਰਾਂ ਦਾ ਸ਼ੁਕਰਾਨਾ ਕਰੀਏ ਤਦ ਵੀ ਆਪਾਂ ਸਤਿਗੁਰਾਂ ਦਾ ਰਹਿਣ ਚੁਕਾ ਨਹੀਂ ਸਕਦੇ ਉਹ ਜੋ ਭਾਰਤ ਵਾਸੀ ਆਪੋ ਆਪਣੇ ਕੀਤੇ ਦੇ ਨਾਲ ਜਿਉ ਰਹੇ ਆਂ ਔਰ ਆਪਣੇ ਧਰਮ ਅਨੁਸਾਰ ਪੂਜਾ ਪਾਠ ਕਰ ਰਹੇ ਆਂ ਇਹ ਗੁਰੂ ਤਾਇਕ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇਣ ਹੈ ਔਰ ਗੁਰੂ ਮਹਾਰਾਜ ਜੀ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਆਪੋ ਆਪਣੇ ਧਰਮ ਵਿੱਚ ਪਰ ਕਰ ਪ੍ਰਭਾ ਕਰਨ ਦੀ ਸਤਿਗੁਰ ਜੀ ਬਲ ਅਤੇ ਬੁੱਧੀ ਪ੍ਰਦਾਨ ਕਰਨ ਇਹਨੇ ਸ਼ਬਦ ਕਹਿੰਦਾ ਹੋਇਆ ਅਰਦਾਸ ਆਪ ਜੀ ਦੇ ਪਾਸੋਂ ਖਿਮਾ ਦਾ ਜਲ ਚਿਕਾ ਭੁੱਲਾਂ ਚੁੱਕਾਂ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ